Shiromani Akali Dal ਦੀ ਭਰਤੀ ਮੁਹਿੰਮ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਦੇਸ਼ ਦੇ ਵਿੱਚ Shiromani Akali Dal ਦਾ ਵਰਕਰ, ਕੈਡਰ ਪੂਰੀ ਤਨਦੇਹੀ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ, ਪੂਰੇ ਜੋਸ਼ ਦੇ ਨਾਲ ਭਰਤੀ ਕਰ ਰਿਹਾ। ਔਰ ਜਿਸ ਤਰੀਕੇ ਦਾ ਉਤਸ਼ਾਹ ਪੰਜਾਬੀਆਂ ਦੇ ਵਿੱਚ ਹੈ, ਜਿਸ ਤਰੀਕੇ ਦਾ ਉਤਸ਼ਾਹ ਦੇਸ਼ ਵਾਸੀਆਂ ਦੇ ਵਿੱਚ Shiromani Akali Dal ਦੀ ਭਰਤੀ ਨੂੰ ਲੈ ਕੇ ਹੈ, ਇਸ ਤੋਂ ਮੈਨੂੰ ਲੱਗਦਾ ਹੈ ਕਿ ਕੁਝ ਲੋਕ ਨਿਰਾਸ਼ ਵੀ ਨੇ। ਇਹ ਉਹ ਸਾਜ਼ਿਸ਼ਾਂ ਨੇ ਜਿਹੜੀਆਂ ਇਸ ਭਰਤੀ ਨੂੰ ਤਾਰਪੀਡੋ ਕਰਨਾ ਚਾਹੁੰਦੀਆਂ। ਮੈਂ ਪਰਸੋਂ ਇੱਕ ਵਡਾਲਾ ਸਾਹਿਬ ਦਾ ਬਿਆਨ ਦੇਖਿਆ। ਦੇਖੋ, ਵਡਾਲਾ ਸਾਹਿਬ ਹੈ ਤਾਂ ਸਤਿਕਾਰਯੋਗ ਨੇ, ਪਰ ਪਟਿਆਲੇ ਇੱਕ ਮੀਟਿੰਗ 'ਚ ਪਹੁੰਚੇ, ਗੱਡੀ 'ਚੋਂ ਉਤਰੇ ਨਾ ਤਾਂ ਹਲੇ ਮੀਟਿੰਗ ਹੀ ਸ਼ੁਰੂ ਹੋਈ ਸੀ ਤੇ ਵਡਾਲਾ ਸਾਹਿਬ ਨੇ ਬਿਆਨ ਦਿੱਤਾ, ਕਹਿੰਦੇ ਜੀ ਇਹ ਸਾਰੀ ਭਰਤੀ ਖਾਰਜ ਹੋਣੀ ਚਾਹੀਦੀ ਹੈ, ਬੋਗਸ ਭਰਤੀ ਹੈ, ਨਵੇਂ ਸਿਰੇ ਤੋਂ ਭਰਤੀ ਸ਼ੁਰੂ ਹੋਵੇ। ਵਡਾਲਾ ਸਾਹਿਬ, ਪਾਰਟੀ ਦਾ ਵਰਕਰ ਇਹ ਜਾਣਨਾ ਚਾਹੁੰਦਾ ਹੈ ਕਿ ਤੁਸੀਂ ਕਿਹੜਾ ਰਿਕਾਰਡ ਚੈੱਕ ਕਰਕੇ ਇਹ ਗੱਲ ਕਹਿਤੀ ਕਿ ਇਹ ਸਾਰੀ ਭਰਤੀ ਬੋਗਸ ਹੈ, ਜਦ ਕਿ ਇਸ ਭਰਤੀ ਦੇ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਇਹਦੀ ਸ਼ੁਰੂਆਤ ਦਾ ਸਵਾਗਤ ਕੀਤਾ। ਉਹ ਵੀਡੀਓ ਜੇ ਤੁਹਾਡੇ ਕੋਲ ਨਹੀਂ ਤਾਂ ਉਹ ਵੀਡੀਓ ਮੈਂ ਤੁਹਾਨੂੰ ਭੇਜ ਦਿੰਦਾ।
ਨੇ ਜਿੰਨੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਿਹੜੇ ਨੁਮਾਇੰਦੇ ਸੀਗੇ, ਡਿਊਟੀਆਂ ਲਿਖਤੀ ਲਾਤੀਆਂ ਗਈਆਂ ਪਾਰਟੀ ਵੱਲੋਂ ਕਿ ਜਿਵੇਂ ਜੰਮੂ ਰਾਜਸਥਾਨ ਹੈ, ਉੱਤਰਾਖੰਡ ਹੈ, ਹਰਿਆਣਾ, Punjab, ਵੱਖ-ਵੱਖ ਡਿਊਟੀ ਲੱਗ ਚੁੱਕੀਆਂ ਨੇ ਤੇ ਉਹ ਮੈਂਬਰਸ਼ਿਪ ਦੀ ਜਿਹੜੀ ਅ, ਨਵੀਂ ਭਰਤੀ ਸ਼ੁਰੂ ਕਰਨੀ ਹੈ, ਉਹ ਆਰਡਰ ਕੱਲ੍ਹ ਦੇ ਹੋ ਗਏ ਨੇ। ਉਹ ਬੜੀ ਚੰਗੀ ਗੱਲ ਹੈ ਕਿ ਜਿਹੜਾ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਨਵੀਂ ਭਰਤੀ ਜਿਹੜੀ ਹੈ ਉਹ ਕਰਕੇ ਨਵੇਂ ਡੈਲੀਗੇਟ ਬਣਾ ਕੇ ਤੇ ਜਿਹੜੀ ਪ੍ਰਧਾਨ ਦੀ ਚੋਣ ਕੀਤੀ ਜਾਏ, ਉਸ ਪਾਸੇ ਕਦਮ ਪੁੱਟਿਆ, ਉਹ ਚੰਗਾ।
ਦੂਸਰੇ ਪਾਸੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜੀ ਇਹ ਬੋਗਸ ਭਰਤੀ ਹੈ, ਤਾਂ ਕਿਤੇ ਨਾ ਕਿਤੇ ਇਹ ਉਹ ਵਰਕਰ ਦੇ ਉੱਤੇ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਹੋ, ਇਹ ਵਰਕਰ ਦੀ ਮਨਸ਼ਾ ਦੇ ਉੱਤੇ ਸਵਾਲੀਆ ਨਿਸ਼ਾਨ ਖੜਾ ਕਰ ਰਹੇ ਹੋ, ਜਿਹੜੇ ਸਾਜ਼ਿਸ਼ਾਂ ਦੀ ਹਨੇਰੀ ਦੇ ਵਿੱਚ ਵੀ ਪੂਰੀ ਤਨਦੇਹੀ ਦੇ ਨਾਲ ਗਰਾਊਂਡ ਤੇ ਜਾ ਕੇ ਲੋਕਾਂ ਨੂੰ ਪਾਰਟੀ ਦੇ ਨਾਲ ਜੋੜ ਰਹੇ ਨੇ ਤੇ ਪਾਰਟੀ ਦਾ ਵਿਸਥਾਰ ਕਰ ਰਹੇ ਨੇ। ਚਲੋ, Punjab ਦੀ ਗੱਲ ਤਾਂ ਫੇਰ ਕਿਸੇ ਦਿਨ ਕਰਾਂਗੇ, ਅੱਜ ਮੈਂ ਤੁਹਾਡੇ ਆਪਣੇ ਹਲਕੇ ਨਕੋਦਰ ਦੀ ਗੱਲ ਕਰਦਾ। ਤੁਸੀਂ ਤਾਂ ਆਪਣੇ ਹਲਕੇ 'ਚ ਕੋਈ ਭਰਤੀ ਕਰ ਨਹੀਂ ਰਹੇ, ਪਰ ਤੁਹਾਡੇ ਹਲਕੇ ਦੇ ਵਿੱਚ ਸਰਦਾਰ ਸੋਹਣ ਸਿੰਘ ਭੁੱਲਰ ਸਾਹਿਬ, ਜਿਨ੍ਹਾਂ ਨੇ ਧਰਮ ਯੁੱਧ ਮੋਰਚੇ 'ਚ ਸ਼ਹੀਦੀ ਦਿੱਤੀ, ਉਹਨਾਂ ਦਾ ਪਰਿਵਾਰ ਭਰਤੀ ਕਰ ਰਿਹਾ। ਉਹਨਾਂ ਦੇ ਬੇਟੇ ਜਿਹੜੇ ਦੋ ਵਾਰ ਐਮਐਲਏ ਰਹੇ, ਉਹਨਾਂ ਦੀ ਨੂੰਹ ਜਿਹੜੇ ਇੱਕ ਵਾਰ ਐਮਐਲਏ ਰਹੇ, ਇਹ ਉਹ ਪਰਿਵਾਰ ਨਕੋਦਰ ਦੇ ਵਿੱਚ ਭਰਤੀ ਕਰ ਰਿਹਾ। ਤੇ ਮੇਰੀ ਜਾਣਕਾਰੀ ਮੁਤਾਬਕ ਹੁਣ ਤੱਕ ਪੰਦਰਾਂ ਹਜ਼ਾਰ ਭਰਤੀ ਨਕੋਦਰ ਦੇ ਵਿੱਚ ਹੋ ਚੁੱਕੀ ਹੈ ਤੇ ਹੋਰ ਵੀ ਉੱਥੋਂ ਡਿਮਾਂਡ ਆ ਰਹੀ ਹੈ ਕਿ ਹੋਰ ਭਰਤੀ ਦੀਆਂ ਜਿਹੜੀਆਂ ਪਰਚੀਆਂ ਉਹ ਭੇਜੀਆਂ ਜਾਣ। ਤਾਂ ਹੁਣ ਐਡੇ ਕੁਰਬਾਨੀ ਵਾਲੇ ਪਰਿਵਾਰਾਂ ਨੂੰ ਵੀ ਤੁਸੀਂ ਬੋਗਸ ਕਹਿ ਰਹੇ ਹੋ, ਕਿਉਂਕਿ ਤੁਸੀਂ ਤਾਂ ਸਾਰੀ ਭਰਤੀ ਨੂੰ ਹੀ ਮੁੱਢੋਂ ਖਾਰਜ ਕਰਤਾ। ਤੇ ਜਿਹੜਿਆਂ ਨੇ ਧਰਮ ਯੁੱਧ ਮੋਰਚਿਆਂ 'ਚ ਕੁਰਬਾਨੀਆਂ ਦਿੱਤੀਆਂ, ਤਿੰਨ ਤਿੰਨ ਵਾਰ ਐਮਐਲਏ ਬਣੇ, ਤੁਸੀਂ ਇਹ ਗੱਲ ਦੱਸ ਦਿਓ ਕਿ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਹ ਤੁਹਾਡੀ ਕੁਰਬਾਨੀ ਦੇ ਨਾਲੋਂ ਕਿੱਦਾਂ ਛੋਟੀ ਹੈ, ਜਾਂ ਤੁਹਾਡੀ ਜਿਹੜੀ ਕੁਰਬਾਨੀ ਹੈ ਉਸ ਪਰਿਵਾਰਾਂ ਦੀ ਕੁਰਬਾਨੀ ਨਾਲੋਂ ਕਿਸ ਤਰੀਕੇ ਵੱਡੀ ਹੈ? ਤੁਸੀਂ ਤਾਂ ਇਕੱਲਾ ਇਸ ਸਵਾਲ ਦਾ ਹੀ ਜਵਾਬ ਦੇ ਦਿਓ। ਸੋ ਅੱਜ ਕਿਰਪਾ ਕਰਕੇ ਜਿਹੜੀ ਆਪਦੀ ਨਿੱਜੀ ਰਾਜਨੀਤੀ ਹੈ, ਦੇਖੋ ਤੁਹਾਡੇ ਮਤਭੇਦ Shiromani Akali Dal ਦੀ ਲੀਡਰਸ਼ਿਪ ਦੇ ਨਾਲ ਹੋਣਗੇ, ਪਰ ਉਹ ਮਤਭੇਦਾਂ ਦੇ ਵਿੱਚ ਜਿਹੜਾ ਪਾਰਟੀ ਦਾ ਵਰਕਰ ਹੈ ਉਹਦੀ ਮਿਹਨਤ ਉੱਤੇ ਸਵਾਲ ਖੜਾ ਕਰਨਾ, ਇਹ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਹੱਕ ਹੈ, ਕਿਉਂਕਿ ਇਹ ਉਹ ਵਰਕਰ ਹੈ ਜਿਹੜਾ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ। ਵਰਕਰ ਕਰਕੇ ਹੀ ਪਾਰਟੀ ਹੈ, ਵਰਕਰ ਕਰਕੇ ਹੀ ਲੀਡਰ ਹੈ। ਤੇ ਜੇ ਇਸ ਤਰੀਕੇ ਤੁਸੀਂ ਵਰਕਰ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਓਗੇ ਵਡਾਲਾ ਸਾਹਿਬ, ਤਾਂ ਇਹ ਵਰਕਰ ਨੇ ਤੁਹਾਨੂੰ ਮਾਫ ਨਹੀਂ ਕਰਨਾ।